ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾ ਲਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਹੁਣ ਆਪਾਂ ਲਗਾਤਾਰਤਾ ਨਾਲ ਤੁਹਾਡੇ ਨਾਲ ਵੀਡੀਓ ਨੇ ਜਿਹੜੀਆਂ ਉਹ ਸਾਂਝੀਆਂ ਕਰਦੇ ਰਿਹਾ ਕਰਾਂਗੇ, ਕਿਉਂਕਿ ਕਈ ਕੰਮਾਂ ਕਾਰਾਂ ਦੇ ਰੁਝਾਨਾਂ ਕਰਕੇ ਵੀਡੀਓ ਦੇ ਵਿੱਚ ਗੈਪ ਪੈ ਗਿਆ ਸੀਗਾ। ਤੇ ਬਾਕੀ ਜਿਹੜੇ ਵੀਰਾਂ ਨਾਲ ਆਪਣਾ ਕੋਈ ਰਾਬਤਾ ਕਾਇਮ ਹੁੰਦਾ ਤਾਂ ਆਪਾਂ ਫੋਨ ਤੇ ਉਹਨਾਂ ਨਾਲ ਜੋ ਵੀ ਕੋਈ ਉਹਨਾਂ ਦੀ ਸਮੱਸਿਆ ਸੀ ਉਹ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਰਹਾਂਗੇ। ਤੇ ਕਿਸਾਨ ਵੀਰੋ, ਅੱਜ ਆਪਾਂ ਵੀਡੀਓ ਲੈ ਕੇ ਆਏਗੇ ਝੋਨੇ ਦੇ ਉੱਪਰ, ਕਿਉਂਕਿ ਝੋਨੇ ਦਾ ਜਿਹੜਾ ਸੀਜ਼ਨ ਆ ਉਹ ਦੋ ਦਿਨਾਂ ਨੂੰ ਸ਼ੁਰੂ ਹੋਣ ਵਾਲਾ। ਤਕਰੀਬਨ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਗਿਆਰਾਂ ਤਰੀਕ ਤੋਂ ਲਾਈਟ ਆ ਜਿਹੜੀ ਜਾਂ ਨਹਿਰੀ ਪਾਣੀ ਆ ਉਹ ਸ਼ੁਰੂ ਹੋ ਚੁੱਕਿਆ ਹੈਗਾ ਮਿਲਣਾ ਤੇ ਝੋਨਾ ਲੱਗਣਾ ਸਟਾਰਟ ਹੋ ਗਿਆ। ਇੱਧਰ ਮੁਕਤਸਰ ਏਰੀਆ, ਕੋਟਕਪੂਰਾ ਏਰੀਆ, ਇਹ ਸਾਈਡ ਤੇ ਜਿਹੜਾ ਏਰੀਆ ਰਹਿੰਦਾ ਕਿਸਾਨ ਵੀਰੋ, ਪੰਦਰਾਂ ਤਰੀਕ ਤੋਂ ਤਕਰੀਬਨ ਜਿਹੜੀ ਲਵਾਈ ਆ ਉਹ ਸ਼ੁਰੂ ਹੋ ਚੁੱਕੀ ਹੈ। ਤਾਂ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਜਿਹੜੀ ਅੱਜ ਇੱਕ ਗੱਲਬਾਤ ਕਰਨੀ, ਬਹੁਤ ਜ਼ਰੂਰੀ ਟੌਪਿਕ ਦੇ ਉੱਪਰ ਗੱਲਬਾਤ ਕਰਨੀ ਆ, ਧਿਆਨ ਨਾਲ ਵੀਡੀਓ ਸੁਣਿਓ। ਤੇ ਕਿਸਾਨ ਵੀਰੋ, ਆਪਾਂ ਨੂੰ ਲਾਈਟ ਹੈ ਜਿਹੜੀ ਪੰਦਰਾਂ ਤਰੀਕ ਤੋਂ ਮਿਲਣੀ ਉਹ ਸ਼ੁਰੂ ਹੋ ਜੂਗੀ। ਤਾਂ ਕੀ ਆਪਣਾ ਕਿਸਾਨ ਵੀਰੋ ਫਰਜ਼ ਇਹ ਬਣਦਾ ਵੀ ਜੇ ਆਪਾਂ ਨੂੰ ਪੰਦਰਾਂ ਤਰੀਕ ਤੋਂ ਲਾਈਟ ਸ਼ੁਰੂ ਹੋ ਜਾਂਦੀ ਤਾਂ ਆਪਾਂ ਪੰਦਰਾਂ ਤੋਂ ਹੀ ਝੋਨਾ ਲਾਉਣਾ ਜਿਹੜਾ ਉਹ ਸਟਾਰਟ ਕਰ ਦਈਏ? ਤਾਂ ਕਿਸਾਨ ਵੀਰੋ, ਇਹਦੇ ਵਿੱਚ ਆਪਾਂ ਗਲਤ ਆ। ਦੇਖੋ, ਸਰਕਾਰ ਨੇ ਪੰਦਰਾਂ ਤਰੀਕ ਨੂੰ ਆਪਾਂ ਨੂੰ ਲਾਈਟ ਦੇ ਤੀ। ਪੰਦਰਾਂ ਤਰੀਕ ਨੂੰ ਲਾਉਣ ਵਾਲੀਆਂ ਵੈਰਾਈਟੀਆਂ ਕਿਸਾਨ ਵੀਰੋ ਆਪਣੇ ਕੋਲ ਅਵੇਲੇਬਲ ਨਹੀਂ ਹੈਗੀਆਂ ਇਸ ਟਾਈਮ। ਜੋ ਪੰਜਾਬ ਦੇ ਵਿੱਚ ਆਪਾਂ ਨੂੰ ਵੈਰਾਈਟੀਆਂ ਰਿਕਮੈਂਡਡ ਨੇ ਉਹ ਤਕਰੀਬਨ ਪੱਚੀ ਪੱਚੀ ਤਰੀਕ ਦੇ ਏੜ ਗੇੜ ਜਾ ਕੇ ਲੱਗਣ ਵਾਲੀਆਂ ਨੇ ਸਾਰੀਆਂ। ਜੇ ਆਪਾਂ ਗੱਲ ਕਰੀਏ ਸਿਰਫ ਕੱਲੀ ਮੁੱਛਲ ਚੌਦਾਂ ਸੌ ਇੱਕ ਜਾਂ ਇੱਕ ਦੋ ਵੈਰਾਈਟੀਆਂ ਹੋਰ ਜਿਹੜੀਆਂ ਲੌਂਗ ਟਰਮ ਨੇਗੀਆਂ, ਉਹ ਵੀਹ ਵੀਹ ਤਰੀਕ ਦੇ ਗੇੜ 'ਚ ਆਪਾਂ ਲਾਈਏ ਤਾਂ ਕਿਤੇ ਜਾ ਕੇ ਆਪਣੀ ਉਹ ਵੈਰਾਈਟੀਆਂ ਨੇ ਵਧੀਆ ਝਾੜ ਦੇਣਗੀਆਂ ਆਪਾਂ ਨੂੰ। ਬਾਕੀ ਜਿਵੇਂ ਪੀ ਆਰ ਇੱਕ ਸੌ ਇਕੱਤੀ, supreme ਇੱਕ ਸੌ ਦਸ, ਇੱਕ ਸੌ ਅਠਾਈ, ਇੱਕ ਸੌ ਛੱਬੀ, ਇੱਕ ਸੌ ਬਾਈ ਜਾਂ ਹੋਰ ਬਾਸਮਤੀ ਵੈਰਾਈਟੀਆਂ ਸੋਲਾਂ ਬਾਨਵੇਂ, ਪੰਦਰਾਂ ਸੌ ਨੌ, ਇਹ ਸਾਰੀਆਂ ਇਹ ਤੋਂ ਬਾਅਦ ਲੱਗਣ ਵਾਲੀਆਂ ਨੇ। ਤਾਂ ਹੁਣ ਤੁਸੀਂ ਮੈਨੂੰ ਕਿਸਾਨ ਵੀਰੋ ਇਹ ਦੱਸੋ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਸੀਂ ਕਿੰਨੀ ਤਰੀਕ ਤੋਂ ਝੋਨਾ ਲਾਉਣਾ ਸਟਾਰਟ ਕਰ ਰਹੇ ਹੋ। ਤੇ ਪੰਦਰਾਂ ਤਰੀਕ ਦੇ ਚੌ ਦੇ ਵਿੱਚ ਕਿਤੇ ਆਪਾਂ ਇਹ ਨਾ ਕਰੀਏ ਵੀ ਆਪਾਂ ਪੂਸਾ ਝੋਨਾ ਲਾ ਲਈਏ ਜਾਂ ਕੋਈ ਹੋਰ ਝੋਨਾ ਇਹ ਅਜਿਹਾ ਲਾ ਲਈਏ ਜਿਹੜਾ ਕਿ ਸਰਕਾਰ ਨੇ ਖਰੀਦਣ ਤੋਂ ਜਿਹਨੂੰ ਕੋਰੀ ਨਾ ਕਰੀ ਹੋਈ ਆ। ਆੜ੍ਹਤੀ ਐਸੋਸੀਏਸ਼ਨ ਆਪਾਂ ਨੂੰ ਇਹ ਕਹਿ ਰਹੀ ਹੈ ਵੀ ਤੁਸੀਂ ਲਗਾ ਸਕਦੇ ਹੋ। ਜਦੋਂ ਆਪਾਂ ਮੰਡੀ ਦੇ ਵਿੱਚ ਝੋਨਾ ਲੈ ਕੇ ਜਾਈਏ, ਜੇਕਰ ਆਪਾਂ ਨਾ ਝੋਨਾ ਮੰਡੀ ਦੇ ਵਿੱਚ ਚਲਾ ਗਿਆ ਅਤੇ ਉੱਥੇ ਆਪਣੇ ਝੋਨੇ ਦੀ ਖਰੀਦ ਹੀ ਨਾ ਹੋਈ, ਫਿਰ ਆਪਾਂ ਨੂੰ ਉਹਨੂੰ ਲਾਉਣ ਦਾ ਕੋਈ ਫਾਇਦਾ ਨਹੀਂ ਹੋਣਾ। ਤਾਂ ਮੈਂ ਕਿਸਾਨ ਵੀਰੋ ਤੁਹਾਨੂੰ ਵਾਰ-ਵਾਰ ਇਹੀ ਕਹਿੰਦਾ ਰਿਹਾ ਪਹਿਲਾਂ ਵੀ ਵੀ ਜਿਹੜੀਆਂ ਵਰਾਇਟੀਆਂ ਤੁਸੀਂ ਲਾਉਣੀਆਂ ਨੇ ਉਹਦਾ ਸਹੀ ਟਾਈਮ ਟੇਬਲ, ਸਹੀ ਟਾਈਮ, ਸਹੀ ਟਾਈਮ 'ਤੇ ਪਨੀਰੀ ਦੀ ਬਿਜਾਈ, ਸਹੀ ਟਾਈਮ 'ਤੇ ਲਵਾਈ ਅਤੇ ਵਢਾਈ, ਇਹ ਤਿੰਨ ਚੀਜ਼ਾਂ ਆਪਾਂ ਨੂੰ ਬਹੁਤ ਜ਼ਰੂਰੀ ਨੇ ਯਾਦ ਰੱਖਣੀਆਂ। ਤਾਂ ਕਿਸਾਨ ਵੀਰੋ ਕਿਸੇ ਪਿੱਛੇ ਲੱਗ ਕੇ ਆਪਾਂ ਜਲਦਬਾਜ਼ੀ ਦੇ ਵਿੱਚ ਗਲਤ ਫੈਸਲੇ ਨਾ ਲੈ ਲਈਏ। ਕਿਤੇ ਆਪਾਂ ਉਹ ਵਰਾਇਟੀਆਂ ਅਗੇਤੀਆਂ ਲਾ ਲਈਆਂ ਤਾਂ ਉਹਨਾਂ ਨੇ ਤੁਹਾਨੂੰ ਕੁਝ ਵੀ ਝਾੜ ਨਹੀਂ ਦੇਣਾ, ਬਾਅਦ ਦੇ ਵਿੱਚ ਆਪਾਂ ਵਰਾਇਟੀ ਦਾ ਕਸੂਰ ਕੱਢ ਦਾਂਗੇ। ਤਾਂ ਕਿਸਾਨ ਵੀਰੋ ਮੈਂ ਤੁਹਾਡੇ ਨਾਲ ਇਹੀ ਜਾਣਕਾਰੀ ਅੱਜ ਸਾਂਝੀ ਕਰਨ ਵਾਸਤੇ ਫੋਨ ਸਪੈਸ਼ਲ ਵੀਡੀਓ ਪਾਈ ਹੈ, ਕਿਉਂਕਿ ਮੈਨੂੰ ਬਹੁਤ ਕਿਸਾਨ ਵੀਰਾਂ ਦੇ ਫੋਨ ਆਏ ਨੇ, ਵੀਰੇ ਆਪਾਂ ਪੀ ਆਰ ਇੱਕ ਸੌ ਇਕੱਤੀ ਲਾਉਣੀ ਆ, ਆਪਣੀ ਪੱਚੀ ਦਿਨ ਦੀ ਪਨੀਰੀ ਹੋ ਗਈ, ਆ ਬਾਈ ਦਿਨ ਦੀ ਪਨੀਰੀ ਹੋ ਗਈ, ਤੇਈ ਦੀ ਆਪਾਂ ਪੰਦਰਾਂ ਤੋਂ ਸ਼ੁਰੂ ਕਰ ਦਈਏ। ਵੀਰੇ ਪੱਚੀ ਪੱਚੀ ਤਰੀਕ ਦੇ ਗੇੜ 'ਚ ਜਾ ਕੇ ਇਹ ਝੋਨਾ ਲਾਓ, ਵਧੀਆ ਝਾੜ ਮਿਲੂ ਤੁਹਾਨੂੰ, ਉਦੋਂ ਪਹਿਲਾਂ ਕੋਈ ਵੀ ਫਾਇਦਾ ਨਹੀਂ। ਅਤੇ ਹੁਣ ਕਿਸਾਨ ਵੀਰੋ ਜਿੰਨੀਆਂ ਵੀ ਆਪਾਂ ਵੀਡੀਓ ਪਾਵਾਂਗੇ ਲਗਾਤਾਰ ਪਾਵਾਂਗੇ, ਜਿੰਨੇ ਵੀ ਆਪਣੇ ਲਿੰਕ ਦੇ ਵਿੱਚ ਆਪਣੇ ਵੀਰ ਨੇਗੇ ਖੇਤੀ ਕਰਨ ਵਾਲੇ, ਉਹਨਾਂ ਨਾਲ ਆਪਾਂ ਸਾਰੀ ਵੀਡੀਓ ਸ਼ੇਅਰ ਕਰਦੇ ਰਹਾਂਗੇ, ਠੀਕ ਹੈ। ਜਿਹਨੂੰ ਵੀ ਕੋਈ ਸਮੱਸਿਆ ਹੁੰਦੀ ਆ ਆਪਾਂ ਫੋਨ 'ਤੇ ਗੱਲਬਾਤ ਕਰਕੇ ਹੱਲ ਕਰ ਸਕਦੇ ਜਿੰਨਾ ਕੁ ਆਪਾਂ ਨੂੰ ਪਤਾ। ਤਾਂ ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਤੁਹਾਡੇ ਨਾਲ ਇਹ ਗੱਲਬਾਤ ਕਰੀ ਹੈਗੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਤੇ ਹੁਣ ਆਪਾਂ ਝੋਨੇ ਦੀਆਂ ਖਾਦਾਂ ਦੇ ਉੱਪਰ ਅਤੇ ਝੋਨੇ ਦੀਆਂ ਵਰਾਇਟੀਆਂ ਦੇ ਕਰੈਕਟਰਾਂ ਦੇ ਉੱਪਰ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ। ਉਮੀਦ ਆ ਤੁਹਾਨੂੰ ਆਪਣੀ ਜਾਣਕਾਰੀਆਂ ਸਾਰੀਆਂ ਵਧੀਆ ਲੱਗਦੀਆਂ ਹੋਣਗੀਆਂ। ਇਸੇ ਤਰ੍ਹਾਂ ਆਪਾਂ ਜਾਣਕਾਰੀਆਂ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।